ਕੇਂਦਰ ਸਰਕਾਰ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ 26 ਜਨਵਰੀ 'ਤੇ ਦਿੱਲੀ ਬੁਲਾਇਆ ਗਿਆ। ਆਪਣੇ ਜਲ ਸਪਲਾਈ ਦੀ ਬਹੁਤ ਵਧੀਆ ਸਹੂਲਤ ਆ ਪਿੰਡ ਨੂੰ ਦੇਣ ਦਿੱਤੀ ਹੈ, ਬਹੁਤ ਵਧੀਆ 24 ਘੰਟੇ ਸਪਲਾਈ ਚੱਲਦੀ ਆ।
ਪੰਜਾਬ ਦੀ ਇੱਕ ਮਹਿਲਾ ਸਰਪੰਚ ਦੇ ਵੱਲੋਂ ਵੱਡੀ ਪੁਲਾਂਘ ਪੁੱਟੀ ਗਈ ਹੈ। ਤਾਂ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਪੰਜਾਬ ਦੇ ਪਿੰਡ ਚੁਗਾਵਾਂ ਦੀ ਸਰਪੰਚ ਨਰਿੰਦਰ ਕੌਰ ਸ਼ਾਮਿਲ ਹੋਵੇਗੀ। ਦਿੱਲੀ ਜਾਣ ਦਾ ਵੱਡਾ ਮੌਕਾ ਇਸ ਸਰਪੰਚ ਨੂੰ ਮਿਲਿਆ ਹੈ। ਦਰਅਸਲ ਪਿੰਡ ਦੇ ਵਿੱਚ ਵਾਟਰ ਸਪਲਾਈ ਯੋਜਨਾ ਕੁਸ਼ਲ ਤਰੀਕੇ ਨਾਲ ਚਲਾਉਣ ਨੂੰ ਲੈ ਕੇ ਇਸ ਸਰਪੰਚ ਦੀ ਚੋਣ ਹੋਈ ਹੈ। ਤਾਂ ਪਿੰਡ ਦੇ ਵਿੱਚ ਜਲ ਸਪਲਾਈ ਕਮੇਟੀ ਦੀ ਚੇਅਰਮੈਨ ਅਤੇ ਪਿੰਡ ਚੁਗਾਵਾਂ ਦੀ ਸਰਪੰਚ ਨਰਿੰਦਰ ਕੌਰ ਦੁਆਰਾ ਆਪਣੇ ਪਿੰਡ ਦੇ ਵਿੱਚ ਵਿਕਾਸ ਦੇ ਵੱਡੇ ਕਾਰਜ ਨੇ ਜਿਹੜੇ ਉਹ ਕੀਤੇ ਗਏ ਨੇ, ਜਿਸ ਤਹਿਤ ਉਹਨਾਂ ਦੀ ਹੁਣ ਰਿਪਬਲਿਕ ਡੇ ਮੌਕੇ ਚੋਣ ਹੋਈ ਹੈ। ਜਾਣਕਾਰੀ ਦਿੰਦੇ ਹੋਏ ਜਲ ਸਪਲਾਈ ਵਿਭਾਗ ਦੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਨਰਿੰਦਰ ਕੌਰ ਦੇ ਅਗਵਾਈ ਦੇ ਵਿੱਚ ਇੱਥੇ ਵੱਡੇ ਕਾਰਜ ਨੇ ਜਿਹੜੇ ਉਹ ਕੀਤੇ ਗਏ ਨੇ। ਇੱਕ ਬੇਹੱਦ ਸ਼ਾਨਦਾਰ ਪਾਰਕ ਬਣਾਇਆ ਗਿਆ ਹੈ ਅਤੇ ਪਿੰਡ ਦੇ ਘਰਾਂ ਦੇ ਵਿੱਚ ਜਲ ਸਪਲਾਈ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਜਿਹੜੇ ਜਿਹੜੇ ਲੋਕਾਂ ਦੇ ਘਰ ਨੇ, ਉਹਨਾਂ ਦੇ ਬਾਹਰ ਨੇਮ ਪਲੇਟ ਆ ਜਿਹੜੀ ਉਹ ਲਗਾਈ ਗਈ ਹੈ, ਜਿੱਥੇ ਨਾਲ ਹੀ ਜਲ ਸਪਲਾਈ ਦਾ ਕਨੈਕਸ਼ਨ ਨੰਬਰ ਵੀ ਲਿਖਿਆ ਗਿਆ ਹੈ। ਅਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਸਰਪੰਚ ਨਰਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਪਿੰਡ ਦਾ ਨਾਮ ਦੇਸ਼ ਪੱਧਰ ਤੇ ਪਹੁੰਚਿਆ ਹੈ। ਸਾਡੇ ਵੱਲੋਂ ਪਿੰਡ ਵਿੱਚ ਕੀਤੇ ਗਏ ਵਿਕਾਸ ਕਾਰਜ ਨੇ ਜਿਹੜੇ, ਉਹਨਾਂ ਕਰਕੇ ਸਾਡੇ ਪਿੰਡ ਦਾ ਨਾਮ ਆ ਜਿਹੜਾ ਉਹ ਅੱਗੇ ਆਇਆ ਹੈ ਅਤੇ ਸਾਡੇ ਪਿੰਡ ਦੀ ਚੋਣ ਆ ਜਿਹੜੀ ਉਹ ਗਣਤੰਤਰ ਦਿਵਸ ਮੌਕੇ ਹੋਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਜਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਅਤੇ ਪਿੰਡ ਦੀ ਸਰਪੰਚ ਦਾ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਰਿੰਦਰ ਕੌਰ, ਸਰਪੰਚ ਪਿੰਡ ਚੁਗਾਵਾਂ। ਮੈਂ ਦੂਜੀ ਵਾਰ ਮੈਨੂੰ ਸਰਪੰਚੀ ਵਾਸਤੇ ਚੁਣਿਆ ਗਿਆ। ਪਹਿਲਾਂ ਵੀ 5 ਸਾਲ ਸਰਪੰਚ ਰਹੇ ਹਾਂ ਅਤੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਦੂਜੀ ਵਾਰ ਮੌਕਾ ਦਿੱਤਾ। ਅਤੇ ਹੁਣ ਮੈਂ ਕੇਂਦਰ ਸਰਕਾਰ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ 26 ਜਨਵਰੀ 'ਤੇ ਦਿੱਲੀ ਬੁਲਾਇਆ ਗਿਆ। ਮੈਂ ਬਹੁਤ ਆਪਦੇ 'ਤੇ ਮਾਣ ਮਹਿਸੂਸ ਕਰਦੀ ਹਾਂ। ਬਾਕੀ ਮੈਨੂੰ ਇਹ ਮਾਣ ਆ ਵੀ ਮੈਨੂੰ ਨਗਰ 'ਤੇ ਮਾਣ ਆ, ਇਹ ਨਗਰ ਦੇ ਥਰੂ ਸਾਰਾ ਮਾਣ ਮੈਨੂੰ ਮਿਲਿਆ। ਇਕੱਲੀ ਮੈਂ ਕੋਈ ਵੱਡੀ ਨਹੀਂ, ਨਾ ਮੈਂ ਇੰਨੀ ਕੋਈ ਹੈਗੀ ਹਾਂ। ਬਾਕੀ ਆਪਣੇ ਵਾਟਰ ਸਪਲਾਈ ਵਿਭਾਗ ਨੇ, ਜਿਨ੍ਹਾਂ ਨੇ ਸਾਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਮੌਕਾ ਦਿੱਤਾ ਵੀ ਉਹ ਸਾਨੂੰ ਨਾਲ ਦੀ ਨਾਲ ਸਪੋਰਟ ਕਰਦੇ ਰਹੇ ਅਤੇ ਅਸੀਂ ਵੀ ਵੱਧ ਚੜ੍ਹ ਕੇ ਆਪਣੇ ਨਗਰ ਦੇ ਨਾਲ ਮੀਟਿੰਗ ਕਰਕੇ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਹੀ ਇਹ ਕੰਮ ਹੁੰਦੇ ਆ। ਕੋਈ ਇਕੱਲਾ ਬੰਦਾ ਇਹ ਕੰਮ ਨਹੀਂ ਕਰ ਸਕਦਾ। ਸਾਰੇ ਨਗਰ ਦੀ ਬਹੁਤ ਮਿਹਨਤ ਹੈ ਇਹਦੇ ਵਿੱਚ, ਮੇਰੇ ਇਕੱਲੀ ਦੀ ਨਹੀਂ, ਸਾਰੀ ਗ੍ਰਾਮ ਪੰਚਾਇਤ। ਅਤੇ ਹੁਣ ਵੀ ਆਪਾਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਵੇਂ ਦੂਜੀ ਵਾਰ ਮੌਕਾ ਦਿੱਤਾ, ਜਿਹੜੀਆਂ ਕੋਈ ਊਣਤਾਈਆਂ ਸਾਡੇ ਕੋਲੋਂ ਰਹਿ ਗਈਆਂ, ਅਸੀਂ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੇ ਆਪਣੇ ਮੀਡੀਆ ਵਾਲੇ
ਪ੍ਰੈਸ ਵਾਲੇ ਮੀਡੀਆ ਦਾ,
ਜਲ ਸਪਲਾਈ ਵਿਭਾਗ ਵੱਲੋਂ ਵੀ ਜਿਹੜਾ ਉਹਨਾਂ ਵੱਲੋਂ ਜਿਹੜਾ ਰਿਕਮੈਂਡੇਸ਼ਨ ਦਿੱਤੀ ਗਈ ਸੀਗੀ ਤੇ ਘਰ ਘਰ ਜਿਹੜਾ ਪਾਣੀ ਪਹੁੰਚਾਇਆ ਗਿਆ ਹੈ, ਜਿਸ ਤੋਂ
ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ, ਆਪਣੇ ਜਲ ਸਪਲਾਈ ਦੀ ਬਹੁਤ ਵਧੀਆ ਸਹੂਲਤ ਆ ਪਿੰਡ ਨੂੰ ਦੇਣ ਦਿੱਤੀ ਹੈ।
ਤਾਰੀਫ ਕੀਤੀ ਗਈ ਹੈ।
ਬਹੁਤ ਵਧੀਆ 24 ਘੰਟੇ ਸਪਲਾਈ ਚੱਲਦੀ ਆ। ਬਾਕੀ ਅਸੀਂ ਪੂਰੀ ਇਹਨਾਂ ਦੇ ਧਿਆਨ ਦਿੰਦੇ ਹਾਂ ਵੀ ਕਿਤੇ ਪਾਣੀ ਖਰਾਬ ਨਾ ਹੋਵੇ। ਸਮੇਂ ਸਮੇਂ 'ਤੇ ਜਾ ਕੇ ਘਰ ਘਰ ਜਾ ਕੇ ਸਾਰਾ ਕੁਛ ਪੁੱਛਦੇ ਦੱਸਦੇ ਰਹਿੰਦੇ ਹਾਂ, ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਜਲ ਸਪਲਾਈ ਪੂਰੀ ਤਰ੍ਹਾਂ ਪਿਓਰ ਵਧੀਆ ਸਾਫ਼ ਸੁਥਰਾ ਪਾਣੀ ਦਿੱਤਾ ਜਾਂਦਾ ਲੋਕਾਂ ਨੂੰ। ਲੋਕ ਬਹੁਤ ਖੁਸ਼ ਨੇ ਇਸ ਤੋਂ। ਅਤੇ ਬਾਕੀ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਆਪਾਂ ਇਹ ਕਾਰਜ ਨੇਪਰੇ ਚਾੜ੍ਹਾਂਗੇ, ਜਿਹੜਾ ਕੋਈ ਕਮੀਆਂ ਰਹਿ ਗਈਆਂ ਉਹਨਾਂ ਨੂੰ।
ਇਸੇ ਤਰ੍ਹਾਂ ਹੀ ਅਸੀਂ ਕਰਦੇ ਰਹਾਂਗੇ।
ਬਾਕੀ ਉੱਥੇ ਆਪਣੇ ਵਾਟਰ ਟੈਂਕੀ ਕੋਲ ਜਾ ਕੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ।
ਮੀਡੀਆ ਦਾ ਧੰਨਵਾਦ।
ਬੱਚਿਆਂ ਦੇ ਰਹਿਣ ਬੈਠਣ ਵਾਸਤੇ, ਬਜ਼ੁਰਗਾਂ ਦੇ ਬਹੁਤ ਪੂਰਾ ਸਫਾਈ ਦਾ ਧਿਆਨ ਦਿੱਤਾ ਜਾਂਦਾ।
ਕੰਮਾਂ ਦੀ ਗੱਲ ਕੀਤੀ ਜਾਵੇ, ਹੋਰ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਕੰਮ ਹੈ ਤੁਹਾਡੇ ਵੱਲੋਂ ਕੀਤੇ ਗਏ ਆ?
ਇੰਟਰਲੋਕ 90% ਜਿਹੜੀ ਸਾਡੇ
ਇੰਟਰਲੋਕ ਸਾਰੇ ਪਿੰਡ ਦੇ ਵਿੱਚ 90% ਕੰਮ ਹੋ ਚੁੱਕਿਆ ਵਾ।
90।
ਬਾਕੀ ਸਾਰੇ ਆਸੇ ਪਾਸੇ ਪਾਰਕਾਂ ਦਾ ਕੰਮ ਵੀ ਕੀਤਾ ਗਿਆ ਵਾ।
ਪਾਰਕ ਰਹਿੰਦੀਆਂ। ਹਾਂਜੀ, ਇੱਕ ਪਾਰਕ ਨਹੀਂ ਵੀ ਪੰਜ ਪਾਰਕਾਂ ਸਾਡੀਆਂ।
ਇੱਕ ਪਾਰਕ ਰਹਿੰਦੀ ਆ, ਉਹ ਬਸ ਮਹੀਨੇ 15 ਦਿਨਾਂ ਤੱਕ ਚਾਲੂ ਕਰ ਦਿਆਂਗੇ ਵੀ 4-5 ਪਾਰਕਾਂ ਅਸੀਂ ਬਣਾ ਚੁੱਕੇ ਹਾਂ।
ਤੁਹਾਡੇ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ, ਹਰ ਘਰ ਦੇ ਬਾਹਰ ਜਿਹੜੀ ਇੱਕ ਨੇਮ ਪਲੇਟ ਵੀ ਲਗਾਈ ਗਈ ਹੈ।
ਹਾਂਜੀ, ਇਹ ਵੀ ਕੀਤਾ ਗਿਆ ਕੰਮ।
ਹਾਂ, ਵੀ ਜ਼ਰੂਰੀ ਹੈ, ਹਾਂਜੀ, ਵੀ ਹਾਂ ਰਿਸ਼ਤੇਦਾਰ ਕੋਈ ਆ ਜਾਵੇ।
ਵਾਟਰ ਸਪਲਾਈ ਵੱਲੋਂ ਇਹ ਵੀ ਕੀਤਾ ਗਿਆ, ਨੇਮ ਪਲੇਟ ਲਿਖ ਕੇ, ਵਾਟਰ ਕਨੈਕਸ਼ਨ ਨੰਬਰ ਸਭ ਕੁਛ ਪਾ ਕੇ, ਘਰ ਦਾ ਨਾਮ ਮੋਢੀ ਦਾ ਲਿਖ ਕੇ ਲਾਇਆ ਗਿਆ।
ਕਿੱਦਾਂ ਲੱਗ ਰਿਹਾ, 350 ਪਿੰਡ ਆ ਮੋਗੇ ਜ਼ਿਲ੍ਹੇ 'ਚ ਤਾਂ ਤੁਹਾਨੂੰ ਜਿਹੜਾ ਇਕੱਲਿਆਂ ਨੂੰ ਚੁਣਿਆ ਗਿਆ ਤੇ ਇੱਕ ਔਰਤ ਤੋਂ ਔਰਤ ਹੋ ਕੇ ਵੀ ਜਿਹੜਾ ਉੱਥੇ ਹੁਣ ਜਾਓਗੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਸਾਨੂੰ, ਹਾਂਜੀ, ਬਹੁਤ ਖੁਸ਼ੀ ਹੈ ਸਾਨੂੰ।
ਮੇਰੇ ਲਈ ਤਾਂ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਐਡੀ ਵੱਡੀ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ, ਸਾਰੇ ਨਗਰ ਦੇ ਥਰੂ ਹੀ ਇਹ ਗੱਲਾਂ ਹੁੰਦੀਆਂ, ਇਕੱਲਾ ਕੋਈ ਨਹੀਂ ਕਰ ਸਕਦਾ। ਗ੍ਰਾਮ ਪੰਚਾਇਤ ਨੇ ਸਹਿਯੋਗ ਦਿੱਤਾ ਤਾਂ ਆਪਾਂ ਕਾਰਜ ਕਰਕੇ ਨੇਪਰੇ ਚਾੜ੍ਹ ਕੇ ਫਿਰ ਉੱਥੇ ਪਹੁੰਚੇ।
ਮੀਡੀਆ ਦਾ।
ਮੇਰਾ ਨਾਮ ਹਰਪ੍ਰੀਤ ਕੌਰ ਧਾਲੀਵਾਲ ਆ ਸਰ। ਮੈਂ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ 'ਚ ਬਤੌਰ ਬਲਾਕ ਕੋਆਰਡੀਨੇਟਰ ਕੰਮ ਕਰ ਰਹੀ ਹਾਂ। ਬਲਾਕ 1 'ਤੇ ਜਿਹੜੀ ਮੇਰੀ ਪਰਮਾਨੈਂਟ ਪੋਸਟਿੰਗ ਹੈ, ਉਸ ਪੋਸਟਿੰਗ ਦੇ ਅਧੀਨ ਇਹ ਪਿੰਡ ਹੈ ਜਿਹੜਾ ਉਹ ਮੇਰੀ ਜੁਰਿਡਿਕਸ਼ਨ 'ਚ ਆਉਂਦਾ। ਅਸੀਂ ਇੱਥੇ ਜਿਵੇਂ ਸੋਸ਼ਲ ਐਕਟੀਵਿਟੀਜ਼ ਵਗੈਰਾ ਕਰਕੇ GPWSC, ਜਿਹਨੂੰ ਅਸੀਂ ਗ੍ਰਾਮ ਪੰਚਾਇਤ ਜਲ ਸਪਲਾਈ ਅਤੇ ਸੈਨੀਟੇਸ਼ਨ ਕਮੇਟੀ ਕਹਿੰਦੇ ਹਾਂ, ਅਸੀਂ ਉਹ ਬਣਾ ਕੇ ਫਿਰ ਉਹ ਪੰਚਾਇਤ ਨੂੰ ਮੋਟੀਵੇਟ ਕਰਦੇ ਹਾਂ ਕਿ ਪਿੰਡ ਦੇ ਵਿੱਚ ਕਿਵੇਂ ਤੁਸੀਂ ਇਹ ਜਿਹੜਾ ਵਾਟਰ ਸਪਲਾਈ ਸਕੀਮ ਦਾ ਰੱਖ ਰਖਾਵ ਕਰਨਾ ਸਰ।
ਹੁਣ ਕਿਸ ਬਿਹਾਫ ਤੇ ਜਿਹੜਾ ਇਹਨਾਂ ਨੂੰ ਚੁਣਿਆ ਗਿਆ ਮੈਮ?
ਇਹਨਾਂ ਨੂੰ ਸਰ, ਇਹਨਾਂ ਦੀ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਦੇ ਅੰਡਰ ਜਿਹੜੀ ਜਲ ਸਪਲਾਈ ਸਕੀਮ ਹੈ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਉਹਦਾ ਰੱਖ ਰਖਾਵ ਹੈ ਜਿਹੜਾ ਕਰ ਰਹੇ ਆ, ਜਿਹਦੇ ਅਧੀਨ ਇਹਨਾਂ ਨੂੰ ਅਸੀਂ ਡਿਪਾਰਟਮੈਂਟ ਵੱਲੋਂ ਰਿਕਮੈਂਡ ਕੀਤਾ ਸੀਗਾ ਕਿ ਇਹਨਾਂ ਨੂੰ ਜਿਹੜਾ ਉੱਥੇ ਸਨਮਾਨ, ਸੋਰੀ, ਸੱਦਾ ਪੱਤਰ ਉੱਥੇ ਪਹੁੰਚਣ ਲਈ ਇਹ ਹੈਗੇ ਐਲੀਜੀਬਲ, ਅਤੇ ਉਸੇ ਅਧੀਨ ਇਹਨਾਂ ਨੂੰ ਚੁਣਿਆ ਗਿਆ ਕਿ ਜਲ ਸਪਲਾਈ ਸਕੀਮ ਦੇ ਆਧਾਰ 'ਤੇ।
ਮੈਮ, ਇਹ ਪ੍ਰੋਜੈਕਟ ਕਿੰਨੇ ਦਾ ਸੀਗਾ ਸਾਰਾ ਟੋਟਲ ਜਿਹੜਾ ਪਿੰਡ ਦੇ ਵਿੱਚ ਜਲ ਸਪਲਾਈ ਦਾ?
ਸਰ ਦੇਖੋ, ਜਿਹੜੀ ਵਾਟਰ ਸਪਲਾਈ ਸਕੀਮ ਹੈ ਉਹ ਤਾਂ ਜਿਵੇਂ ਆਪਾਂ ਟੈਂਕੀ ਦੀ ਗੱਲ ਕਰ ਲਈਏ ਜਾਂ ਬੋਰ ਦੀ ਗੱਲ ਕਰ ਲਈਏ, ਇਹ ਤਾਂ ਕਾਫੀ ਪੁਰਾਣੇ ਟਾਈਮ ਤੋਂ ਬਣੇ ਹੋਏ ਆ, but time to time ਬਟ ਟਾਈਮ ਟੂ ਟਾਈਮ ਕੀ ਹੁੰਦਾ ਕਿ ਉਹਦੇ ਵਿੱਚ ਸਕੀਮ ਆਉਂਦੀਆਂ ਰਹਿੰਦੀਆਂ ਕੁਛ, ਜਿਹਦੇ 'ਚ ਅਸੀਂ ਉਹ ਸੁਧਾਰ ਦੇ ਕੰਮ ਕਰਦੇ ਰਹਿੰਦੇ ਹਾਂ।
ਇੱਧਰ ਦੇਖ ਕੇ।
ਜਿਵੇਂ ਹੁਣ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਵਿੱਚ ਜਲ ਜੀਵਨ ਮਿਸ਼ਨ ਚੱਲ ਰਿਹਾ ਸੀਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇਹ ਮਿਸ਼ਨ ਚਲਾਇਆ ਗਿਆ ਸੀ। ਉਹਦੇ ਵਿੱਚ ਕੀ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਜੇ ਕਿਤੇ ਕੋਈ ਲੋਕ ਹੈ ਪਾਣੀ ਤੋਂ, ਪੀਣ ਵਾਲੇ ਪਾਣੀ ਤੋਂ, ਜਿਹੜੇ ਵਾਟਰ ਸਪਲਾਈ ਦਾ ਇਹਦੀ ਸਹੂਲਤ ਤੋਂ ਵਾਂਝੇ ਆ, ਤਾਂ ਉਹਨਾਂ ਨੂੰ ਉਹ ਪਾਣੀ ਦੀਆਂ ਪਾਈਪਲਾਈਨਸ ਕਨੈਕਸ਼ਨ ਉੱਥੋਂ ਤੱਕ ਪਹੁੰਚਾਏ ਜਾਣ, ਜਿਹਦੇ ਅਧੀਨ ਇਸ ਪਿੰਡ ਦੇ ਵਿੱਚ ਵੀ ਕੰਮ ਹੋਇਆ। ਲਗਭਗ 8 ਲੱਖ ਦੀ ਲਾਗਤ ਹੈ ਜਿਹੜੀ, ਉਹਦੇ ਅਧੀਨ ਅਸੀਂ ਇੱਥੇ ਪਾਈਪਲਾਈਨਸ ਵਗੈਰਾ ਪਾ ਕੇ, ਕਨੈਕਸ਼ਨਸ ਵਧਾ ਕੇ ਘਰਾਂ ਨੂੰ ਅਸੀਂ ਜਿਹੜਾ ਪਾਣੀ ਪਹੁੰਚਦਾ ਕੀਤਾ ਸੀ। ਉਸੇ ਮਿਸ਼ਨ ਦੇ ਅਧੀਨ ਇਸ ਪੰਚਾਇਤ ਨੇ ਉਸ ਵਾਟਰ ਵਰਕਸ ਨੂੰ ਕਹਿ ਲਓ ਵੀ ਅੱਗੋਂ ਬਹੁਤ ਹੀ ਅੱਛੇ ਤਰੀਕੇ ਨਾਲ ਸੰਭਾਲਿਆ, ਜਿਹਦੇ ਕਰਕੇ ਅਸੀਂ ਇਸ ਪੰਚਾਇਤ 'ਤੇ ਬਹੁਤ ਮਾਣ ਕਰਦੇ ਹਾਂ। ਇਸ ਜਿਹੜੀ ਪੂਰੀ GPWSC committee ਹੈ ਜਿਹੜੀ ਪੂਰੀ ਬਹੁਤ ਐਕਟਿਵ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਕਿਉਂਕਿ ਅਸੀਂ ਪੂਰੇ ਜਿਵੇਂ ਸਾਡੇ ਕੋਲ ਸਾਰੇ ਬਹੁਤ ਸਾਰੇ ਪਿੰਡ ਹੁੰਦੇ ਆ ਜਿਨ੍ਹਾਂ 'ਚ ਅਸੀਂ ਇਹ ਕੰਮ ਕਰਨਾ ਹੁੰਦਾ, ਪਰ ਬਹੁਤ ਘੱਟ ਪੰਚਾਇਤ ਆ ਜਿਹੜੀਆਂ ਉਹ ਇੰਨੀਆਂ ਐਕਟਿਵ ਹੁੰਦੀਆਂ ਕਿ ਉਹ ਇਹ ਜਿਹੜਾ ਕੰਮ ਹੈ ਸਾਡੀ ਗੱਲ ਸਮਝ ਸਕਣ ਅਤੇ ਉਹਨੂੰ ਐਕਟਿਵਲੀ। ਦੇਖੋ, ਇਹਦੇ ਵਿੱਚ ਕੋਈ ਇਹਨਾਂ ਨੂੰ ਸੈਲਰੀ ਨਹੀਂ ਮਿਲਣੀ ਹੈਗੀ, ਕੋਈ ਇਹਨਾਂ ਦਾ ਕੋਈ ਪਰਸਨਲ ਨਹੀਂ ਹੈਗਾ, ਪਰ ਫਿਰ ਵੀ ਇਹ ਬਹੁਤ ਅੱਗੇ ਵੱਧ ਚੜ੍ਹ ਕੇ ਪਿੰਡ ਆ ਜਿਹੜਾ ਜਲ ਸਪਲਾਈ ਸਕੀਮ 'ਤੇ ਹਰੇਕ ਕੰਮ ਕਰਦਾ। ਜਿਵੇਂ ਤੁਸੀਂ ਨੇਮ ਪਲੇਟਸ ਲੱਗੀਆਂ ਦੇਖੋ ਤਾਂ ਉਹਦੇ 'ਤੇ ਵੀ ਜਿਹੜਾ ਵਾਟਰ ਸਪਲਾਈ ਸੈਨੀਟੇਸ਼ਨ ਦਾ ਖਾਤਾ ਨੰਬਰ ਤੱਕ ਲਿਖਾਇਆ ਗਿਆ।
ਮੈਮ, ਨੇਮ ਪਲੇਟ ਦੇ ਉੱਪਰ ਖਾਤਾ ਨੰਬਰ ਲਗਾਇਆ ਗਿਆ, ਕਿ ਇਹ ਲੋਕਾਂ ਨੂੰ ਚਾਰਜਿੰਗ ਕੀਤਾ ਜਾਂਦਾ ਔਰ ਕਿਸ ਮੈਥਡ ਦੇ ਨਾਲ ਚਾਰਜਿੰਗ ਕੀਤਾ ਜਾਂਦਾ ਪਾਣੀ ਦਾ?
ਨਹੀਂ ਸਰ, ਇਸ ਪਿੰਡ ਦੇ ਵਿੱਚ ਕੀ ਹੈ ਕਿ ਅਸੀਂ ਜਿਹੜਾ ਪਾਣੀ ਦਾ ਬਿੱਲ ਲੋਕਾਂ ਤੋਂ ਇਕੱਠਾ ਕਰਦੇ ਹਾਂ, ਉਹ ਜਿਹੜਾ ਬਿੱਲ ਇਕੱਠਾ ਕੀਤਾ ਉਸ ਤੋਂ ਅਸੀਂ ਕੁਛ ਮੇਨਟੇਨੈਂਸ ਖਰਚੇ ਹੁੰਦੇ ਆ, ਜਿਵੇਂ ਅਸੀਂ ਪੰਪ ਆਪਰੇਟਰ ਨੂੰ ਤਨਖਾਹ ਦੇਣੀ ਹੈ, ਪਿੰਡ ਦੇ ਵਿੱਚ ਕੋਈ ਲੀਕੇਜ ਹੋਈ ਹੈ, ਕੋਈ ਵਾਟਰ ਸਪਲਾਈ ਦੀ ਮੇਨਟੇਨੈਂਸ ਹੈ, ਅਸੀਂ ਉਹ ਸਾਰਾ ਜਿਹੜਾ ਬਜਟ ਆ ਉਸ ਬਿੱਲ ਦੇ ਵਿੱਚੋਂ ਮੈਨੇਜ ਕਰਦੇ ਹਾਂ। ਪਰ ਪਿੰਡ ਵੀ ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਬਹੁਤ ਸਹਿਯੋਗ ਦੇਣ ਵਾਲਾ ਪਿੰਡ ਹੈ, ਉਸੇ ਤਰੀਕੇ ਪਿੰਡ ਦੇ ਵਿੱਚੋਂ ਸਾਨੂੰ ਬਹੁਤ ਅੱਛੇ ਤਰੀਕੇ ਨਾਲ ਬਿੱਲ ਹੈ ਜਿਹੜੇ ਉਹ ਉਗਰਾਏ ਜਾਂਦੇ ਆ, ਪ੍ਰਾਪਤ ਹੋ ਜਾਂਦੇ ਆ ਸਾਨੂੰ ਪੂਰੇ। ਤਾਂ ਸਾਡੇ ਕੋਲ ਜਿਹੜੀ ਰਾਸ਼ੀ ਬਚਦੀ ਹੈ ਉਹ ਮਹੀਨਾ ਦਰ ਮਹੀਨਾ ਜੁੜ ਕੇ ਸਾਡੇ ਕੋਲ ਜਿਵੇਂ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ ਇੱਕ ਅੱਛੀ ਅਮਾਊਂਟ ਹੋ ਜਾਂਦੀ ਹੈ। ਫਿਰ ਅਸੀਂ ਉਸ ਅਮਾਊਂਟ ਤੋਂ ਕੀ ਕਰਦੇ ਕਿ ਜੇਕਰ ਪਿੰਡ ਦੇ ਵਿੱਚ ਕੋਈ ਮੇਜਰ ਕੰਮ ਹੋਣ ਵਾਲਾ ਵਾਟਰ ਸਪਲਾਈ ਦਾ, ਅਸੀਂ ਉੱਥੇ ਉਹ ਪੈਸਾ ਇਨਵੈਸਟ ਕਰਦੇ। ਜਿਵੇਂ ਇਸ ਵਾਰੀ ਅਸੀਂ ਇਹ ਉਪਰਾਲਾ ਜਿਹੜਾ ਉੱਦਮ ਕੀਤਾ ਸੀਗਾ ਕਿ ਜਿਹੜਾ ਪਿੰਡ ਦੇ ਜਿਵੇਂ ਨੇਮ ਪਲੇਟ ਦੀ ਗੱਲ ਕੀਤੀ ਹੈ, ਉਹਦੇ ਉੱਤੇ ਜਿਹੜਾ ਖਾਤਾ ਨੰਬਰ ਲਿਖਿਆ ਮਿਲੇਗਾ ਤੁਹਾਨੂੰ, ਪੰਚਾਇਤ ਦਾ ਜਿਹੜਾ ਜਲ ਸਪਲਾਈ ਦਾ ਰਿਕਾਰਡ ਹੈ ਉਹਦੇ ਵਿੱਚ ਜਿਹੜੀ ਲੈਜਰ ਬੁੱਕ ਹੈ ਉਹ ਖਾਤਾ ਨੰਬਰ ਸੇਮ ਮਿਲੇਗਾ। ਮੀਨਸ ਕੋਈ ਬਾਹਰੋਂ ਆਉਂਦਾ ਤਾਂ ਉਹ ਖਾਤਾ ਨੰਬਰ ਦੇਖ ਕੇ ਸਿੱਧਾ ਪੰਚਾਇਤ ਦੇ ਰਿਕਾਰਡ ਦੇ ਵਿੱਚ ਚੈੱਕ ਕਰ ਸਕਦਾ ਕਿ ਹਾਂ, ਇਹਨਾਂ ਦੇ ਪਾਣੀ ਦਾ ਕਨੈਕਸ਼ਨ ਹੈ ਜਿਹੜਾ ਵਾਕਈ ਹੀ ਇਸ ਖਾਤੇ ਨੰਬਰ 'ਤੇ ਚੱਲ ਰਿਹਾ।